ਸਭ ਤੋਂ ਪਹਿਲਾਂ ਮੀਡੀਆ ਦਾ ਬਹੁਤ-ਬਹੁਤ ਧੰਨਵਾਦ ਜੀ, ਬਹੁਤ ਸ਼ਾਰਟ ਨੋਟਿਸ ਤੇ ਤੁਸੀਂ ਸਾਰੇ ਜੁੜੇ ਹੈਗੇ ਹੋ। ਹੁਣ ਬਾਰ-ਬਾਰ ਪ੍ਰਸ਼ਾਸਨ ਜਿਹੜਾ ਹੈਗਾ ਗੋਲੀਆਂ ਦੇਣ ਤੇ ਉਤਰਿਆ ਹੋਇਆ। ਪਿਛਲੇ ਛੇ ਮਹੀਨੇ ਤੋਂ ਅਸੀਂ ਇਹ ਇਸ ਮਾਮਲੇ ਦੇ ਤੇ ਪ੍ਰਸ਼ਾਸਨ ਦੀਆਂ ਗੋਲੀਆਂ ਖਾ ਰਹੇ ਹਾਂ।
ਠੀਕ ਹੈ ਯਾਰ, ਠੀਕ ਹੈ, ਨਹੀਂ ਬਿਲਕੁਲ ਠੀਕ ਹੈ।
ਲਖਵੀਰ ਸਿੰਘ ਲੱਖਾ ਸਵੇਰ ਦਾ ਤਹਿਸੀਲ ਬੈਠਿਆ ਹੋਇਆ। ਅੱਜ ਪ੍ਰਸ਼ਾਸਨ ਨੇ ਆਪ ਕਿਹਾ ਸੀਗਾ ਕਿ ਅੱਜ ਦਾ ਟਾਈਮ ਹੈ, ਪ੍ਰਸ਼ਾਸਨ ਮਿਣਤੀ ਕਰਵਾ ਕੇ ਜਗ੍ਹਾ ਖਾਲੀ ਕਰਵਾ ਕੇ ਦੇਵੇਗਾ। ਜਿਹੜੀ ਅਖੌਤੀ ਪਾਸਟਰ ਬਰਜਿੰਦਰ ਬਲਾਤਕਾਰੀ ਕਬਜ਼ਾ ਕਰਕੇ ਬੈਠਿਆ ਹੋਇਆ ਗਰੀਬ ਕਿਸਾਨ ਲਖਵੀਰ ਸਿੰਘ ਲੱਖਾ ਦੀ। ਹੁਣੇ ਅਸੀਂ ਪ੍ਰਸ਼ਾਸਨ ਕੋਲ ਜਾ ਕੇ ਆਏ ਹੈਗੇ ਆ, ਦੁਬਾਰਾ ਪ੍ਰਸ਼ਾਸਨ ਨੂੰ ਬੇਨਤੀ ਕਰਕੇ ਆਏ ਹੈਗੇ ਆ। ਪ੍ਰਸ਼ਾਸਨ ਜਿਹੜੀਆਂ ਹੈਗੀਆਂ ਲਗਾਤਾਰ ਗੋਲੀਆਂ ਦੇਣ ਤੋਂ ਬਾਅਦ ਹੁਣ ਪ੍ਰਸ਼ਾਸਨ ਮੰਨਿਆ ਹੈਗਾ, ਆਪਣਾ ਲਾਮ ਲਸ਼ਕਰ ਲੈ ਕੇ ਪਹੁੰਚ ਰਹੇ ਨੇ। ਮਾਮਲਾ ਅਪਡੇਟ ਕਰਦਾ, ਮਾਮਲਾ ਕੀ ਹੈਗਾ।
ਹਾਂ ਠੀਕ ਹੈ, ਠੀਕ ਹੈ।
ਅਖੌਤੀ ਪਾਸਟਰ ਜਿਹੜਾ ਹੈਗਾ ਬਲਜਿੰਦਰ ਬਲਾਤਕਾਰੀ, ਉਸ ਨੇ ਇੱਕ ਕਿਸਾਨ ਦੀ ਜ਼ਮੀਨ ਜਿਹੜੀ ਹੈ ਕਬਜ਼ਾ ਕੀਤੀ ਹੋਈ ਸੀ। ਪਿੱਛੇ ਕਬਜ਼ਾ ਕਰਕੇ ਉਸ ਤੇ ਇੱਕ ਢਾਂਚਾ ਬਣਾਇਆ ਹੋਇਆ ਸੀਗਾ ਜਿਹੜਾ ਉਹਦਾ ਅਖੌਤੀ ਡੇਰਾ ਆ।
ਭਾਜੀ ਹਿਲੋ ਨਾ, ਹਿਲੋ ਨਾ, ਹਿਲੋ ਨਾ ਭਾਜੀ, ਹਿਲੋ ਨਾ, ਸਿੰਘ ਸਾਹਿਬ ਹਿਲੋ ਨਾ।
ਇਹਨੂੰ ਮੈਂ ਚਰਚ ਨਹੀਂ ਕਵਾਂਗਾ, ਇਹ ਪਾਸਟਰ ਦਾ ਡੇਰਾ ਹੈਗਾ ਜੀ। ਇਹ ਕਿਸਾਨ ਦੇ ਤਕਰੀਬਨ ਕਰੀਬਨ ਅਠਾਰਾਂ ਤੋਂ ਵੀਹ ਮਰਲੇ ਜਿਹੜੇ ਹੈਗੇ ਆ ਕਬਜ਼ਾ ਕਰਕੇ ਬੈਠਾ ਹੋਇਆ ਸੀਗਾ।
ਕਹਿਣਾ ਇਹੋ ਜੀ, ਇਹ ਜੋ ਹੋਇਆ ਇਹ ਸਿਸਟਮ ਦਾ ਫੇਲੀਅਰ ਹੈ। ਦਸੰਬਰ 'ਚ ਹੋ ਜਾਣਾ ਚਾਹੀਦਾ ਸੀ ਕੰਮ ਸਾਰਾ। ਇੱਕ ਤੇ ਕਿਸੇ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ, ਫਿਰ ਉਹਨੂੰ ਮਾਰਿਆ ਕੁੱਟਿਆ, ਫਿਰ ਉਸੇ ਤੇ ਕੇਸ ਕਰਵਾਏ ਔਰ ਪ੍ਰਸ਼ਾਸਨ ਛੇ ਮਹੀਨੇ ਤੋਂ ਗੋਲੀਆਂ ਕਰ ਰਿਹਾ। ਔਰ ਸਾਡੇ ਸਿੰਘ ਸਰ ਸਟੈਂਡ ਬਾਈ ਤੇ ਨੇ। ਜੇ ਇਹ ਨਹੀਂ ਕਰਦੇ, ਫਿਰ ਜੋ ਅਸੀਂ ਆਪਣੇ ਹਿਸਾਬ ਨਾਲ ਕਰਾਂਗੇ, ਫਿਰ ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੈ, ਸਾਡੀ ਨਹੀਂ ਹੈ। ਅਸੀਂ ਚਾਹੁੰਦੇ ਨਹੀਂ, ਅਸੀਂ ਚਾਹੁੰਦੇ ਸ਼ਾਂਤੀ ਨਾਲ ਕੰਮ ਹੋਵੇ। ਅਸੀਂ ਕੋਈ ਇਲੀਗਲ ਮੰਗ ਤੇ ਕਰ ਨਹੀਂ ਰਹੇ। ਜਿਹਦੀ ਜ਼ਮੀਨ ਨੂੰ ਵਾਪਸ ਕੀਤੀ ਜਾਵੇ ਤੇ ਬਾਕੀ ਦੀ ਗੱਲ ਜਿਹੜੀ ਆ ਉਹ ਬਾਅਦ ਚੋਂ ਕਰਦੇ। ਇੱਕ ਦੋ ਦੇਖੀ ਕਰਦੇ ਕਿ ਨਹੀਂ ਆ ਕੇ। ਜੇ ਨਹੀਂ ਕਰਦੇ, ਫਿਰ ਆਪਣੀ ਗੱਲ ਅਸੀਂ ਆਪਣੇ ਤਰੀਕੇ ਨਾਲ ਕਰਾਂਗੇ।
ਮੈਟਰ ਇਹ ਆ ਜੀ, ਇਹ ਮੇਰੇ ਨਾਲ ਕਿਸਾਨ ਬੈਠੇ ਨੇ ਲਖਵੀਰ ਸਿੰਘ ਲੱਖਾ। ਜਿਹੜਾ ਬਰਜਿੰਦਰ ਪਾਸਟਰ ਹੈਗਾ, ਬਲਾਤਕਾਰੀ ਬਰਜਿੰਦਰ ਪਾਸਟਰ, ਉਸ ਨੇ ਇਹਨਾਂ ਤੋਂ ਜ਼ਮੀਨ ਲਈ ਆਪਣਾ ਪੱਟੇ ਤੇ ਲਈ, ਠੀਕ ਹੈ ਜੀ। ਪੱਟੇ ਤੇ ਲੈ ਕੇ ਉਹਨੇ ਇਹਨਾਂ ਦੀ ਜ਼ਮੀਨ ਦੇ ਉੱਤੇ ਚਰਚ ਬਣਾਈ ਆਪਣੀ, ਜਿਹੜੀ ਉਹਦੀ ਪੁਰਾਣੀ ਚਰਚ ਹੈਗੀ ਆ ਬੂਥਗੜ੍ਹ ਦੇ ਵਿੱਚ। ਉਹ ਪਹਿਲਾਂ ਤਾਂ ਇਹਨਾਂ ਨੂੰ ਜਿਹੜੀ ਹੈਗੀ ਆ ਜ਼ਮੀਨ ਦਾ ਜਿਹੜਾ ਕਿਰਾਇਆ ਹੈਗਾ ਤਾਰਦਾ ਰਿਹਾ, ਫਿਰ ਉਹਨੇ ਕਿਰਾਇਆ ਦੇਣਾ ਬੰਦ ਕਰਤਾ ਤੇ ਕਬਜ਼ਾ ਕਰਕੇ ਬਹਿ ਗਿਆ। ਉਸ ਤੋਂ ਬਾਅਦ ਲਗਾਤਾਰ ਮੇਰੇ ਖਿਆਲ ਨਾਲ ਚਾਰ ਪੰਜ ਸਾਲ ਤੋਂ ਪੰਜ ਸਾਲ ਤੋਂ ਕਬਜ਼ਾ ਹੈਗਾ ਉਹ ਜ਼ਮੀਨ ਦੇ ਉੱਤੇ। ਇਹਨਾਂ ਨੇ ਸਾਡੇ ਤੱਕ ਅਪਰੋਚ ਕੀਤੀ, ਫਿਰ ਵਿੱਚ ਜੇ ਇਹ ਆਪ ਕਬਜ਼ਾ ਛੁਡਾਉਣ ਪਹੁੰਚੇ। ਤੁਸੀਂ ਇੱਕ ਵੀਡੀਓ ਦੇਖੀ ਹੋਣੀ ਆ, ਬਰਜਿੰਦਰ ਜਿਹੜਾ ਹੈਗਾ ਇੱਕ ਕਿਸਾਨ ਦੇ ਨਾਲ ਮਾਰਕੁੱਟ ਕਰ ਰਿਹਾ। ਇਹ ਕਾਫੀ ਪੁਰਾਣਾ ਮਾਮਲਾ ਹੈ। ਇਹ ਜਦੋਂ ਆਪਣਾ ਕਬਜ਼ਾ ਛੁਡਾਉਣ ਪਹੁੰਚਦੇ ਨੇ ਆਪਣੀ ਜ਼ਮੀਨ ਤੇ, ਇਹਨਾਂ ਨਾਲ ਮਾਰਕੁੱਟ ਹੁੰਦੀ ਹੈ, ਇਹਨਾਂ ਦੇ ਨਾਲ ਇੱਕ ਹੋਰ ਵਿਅਕਤੀ ਹੁੰਦਾ ਉਹਦੀ ਮਾਰਕੁੱਟ ਹੁੰਦੀ ਹੈ, ਜਾਨੋਂ ਮਾਰਨ ਤੱਕ ਦੀ ਕੋਸ਼ਿਸ਼ ਕਰਦੇ ਨੇ ਬੈਨੀਪਾਲ ਨੂੰ ਮਾਰਨ ਦੀ। ਮੈਂ ਤੁਹਾਨੂੰ ਤੁਹਾਨੂੰ ਵੀ ਐਡਰੈਸ ਕਰਾਵਾਂਗਾ। ਉਹ ਜਦੋਂ ਸਾਰਾ ਇਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕਰਦੇ ਨੇ, ਬੈਨੀਪਾਲ ਨੂੰ ਬੈਨੀਪਾਲ ਦਾ ਸਿਰ ਪਾੜਦੇ ਨੇ, ਉਹਦੀਆਂ ਲੱਤਾਂ ਬਾਹਾਂ ਤੋੜਦੇ ਨੇ, ਇਹਨਾਂ ਦਾ ਸਿਰ ਪਾੜਦੇ ਨੇ, ਇਹ ਹਸਪੀਟਲਾਈਜ਼ ਹੁੰਦੇ ਨੇ। ਉਸ ਤੋਂ ਬਾਅਦ ਉਹ ਮਾਮਲੇ ਨੂੰ ਰਫਾ ਦਫਾ ਕਰਾਉਣ ਵਾਸਤੇ ਇਹਨਾਂ ਦੇ ਖਿਲਾਫ ਹੀ ਪਰਚੇ ਦਰਜ ਕਰਾ ਦਿੱਤੇ ਜਾਂਦੇ ਨੇ ਸੰਗੀਨ ਧਾਰਾਵਾਂ ਦੇ ਵਿੱਚ। ਐਟ the and, ਕਿਉਂਕਿ ਇਹ ਹੈਗੇ ਨੇ ਆਮ ਘਰਾਂ ਦੇ ਹੈਗੇ ਨੇ ਤੇ ਇਹਨਾਂ ਨੂੰ ਬੈਕ ਆਊਟ ਕਰਨਾ ਪੈਂਦਾ। ਹਾਲਾਂਕਿ ਇਹਨਾਂ ਦੇ ਉੱਤੇ ਜਾਨੋਂ ਮਾਰਨ ਦੇ ਹਮਲੇ ਸੀਗੇ, ਉਹ ਪਰਚੇ ਹੀ ਨਹੀਂ ਦਰਜ ਹੁੰਦੇ ਕਦੇ ਵੀ। ਉਸ ਤੋਂ ਬਾਅਦ ਇਹ ਕੋਰਟ 'ਚ ਜਾ ਕੇ ਆਪਣੀ ਜ਼ਮੀਨ ਛੁਡਾਉਣ ਦੇ ਲਈ ਕੇਸ ਲੜਦੇ ਨੇ, ਲੰਬਾ ਸਮਾਂ ਕੇਸ ਲੜਦੇ ਨੇ, ਸਾਰੀਆਂ ਜਥੇਬੰਦੀਆਂ ਇਹਨਾਂ ਦੇ ਨਾਲ ਹੁੰਦੀਆਂ ਨੇ। ਪਿਛਲੇ ਸਾਲ ਚੌਵੀ ਦੋ ਹਜ਼ਾਰ ਚੌਵੀ ਦੀ ਦਸੰਬਰ ਦੇ ਵਿੱਚ ਮਾਨਯੋਗ ਕੋਰਟ ਵੱਲੋਂ ਆਰਡਰ ਆ ਜਾਂਦਾ ਹੈ ਇਹਨਾਂ ਦੀ ਜ਼ਮੀਨ ਖਾਲੀ ਕਰਨ ਦਾ। ਮਾਨਯੋਗ ਕੋਰਟ ਆਰਡਰ ਕਰਦਾ ਹੈਗਾ, ਤਹਿਸੀਲਦਾਰ ਸਾਹਿਬ ਨੂੰ ਆਰਡਰ ਪਹੁੰਚਦੇ ਨੇ, ਲਖਵੀਰ ਜੀ ਆਉਂਦੇ ਨੇ, ਬਹੁਤ ਚੱਕਰ ਲਗਾਉਂਦੇ ਨੇ। ਲਗਾਤਾਰ ਛੇ ਮਹੀਨੇ ਤੋਂ ਇਹਨਾਂ ਨੂੰ ਜਿਹੜੀਆਂ ਹੈਗੀਆਂ ਪ੍ਰਸ਼ਾਸਨ ਵੱਲੋਂ ਗੋਲੀਆਂ ਦਿੱਤੀਆਂ ਜਾਂਦੀਆਂ। ਅਸੀਂ ਦੋ ਮਹੀਨੇ, ਡੇਢ ਕੁ ਮਹੀਨੇ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕਰਕੇ ਪ੍ਰਸ਼ਾਸਨ ਨੂੰ ਅਲਟੀਮੇਟਮ ਦਿੰਦੇ ਆ ਕਿ ਲਖਵੀਰ ਜੀ ਸਾਡੇ ਕੋਲ ਆਏ ਨੇ, ਜਥੇਬੰਦੀਆਂ ਕੋਲ ਆਏ ਨੇ, ਪ੍ਰਸ਼ਾਸਨ ਆਪਣੀ ਡਿਊਟੀ ਜਿਹੜੀ ਹੈਗੀ ਉਹ ਪੂਰੀ ਕਰੇ, ਬਣਦੀ ਡਿਊਟੀ। ਜੇ ਪ੍ਰਸ਼ਾਸਨ ਆਪਣੀ ਬਣਦੀ ਡਿਊਟੀ ਪੂਰੀ ਨਹੀਂ ਕਰਦਾ, ਫਿਰ ਜਥੇਬੰਦੀਆਂ ਨੂੰ ਦੱਸ ਦੇਵੇ ਲਿਖਤੀ ਤੌਰ ਤੇ, ਫਿਰ ਅਸੀਂ ਆਪ ਆਪਣੀਆਂ ਜਥੇਬੰਦੀਆਂ ਦੇ ਹਿਸਾਬ ਤੇ ਆਪਾਂ ਆਪਣਾ ਕਬਜ਼ਾ ਖਾਲੀ ਕਰਵਾ ਲੈਂਦੇ ਹਾਂ। ਲਗਾਤਾਰ ਛੇ ਮਹੀਨੇ ਤੋਂ ਪ੍ਰਸ਼ਾਸਨ ਆਪਣੀ ਡਿਊਟੀ ਜਿਹੜੀ ਆ ਉਹ ਪੂਰੀ ਨਹੀਂ ਕਰ ਰਿਹਾ। ਹੁਣ ਉਸ ਜਿਹੜੀ ਜ਼ਮੀਨ ਆ, ਜਿਹੜੀ ਇਹਨਾਂ ਦੀ ਜ਼ਮੀਨ, ਉਹਦੇ ਵਿੱਚ ਅਠਾਰਾਂ ਮਰਲੇ ਉਸ ਚਰਚ ਦੇ ਵਿੱਚ ਆਉਂਦੀ ਆ, ਉਹਦੇ ਵਿੱਚ ਜਿਹੜਾ ਢਾਂਚਾ ਬਣਿਆ ਹੋਇਆ ਚਰਚ ਹੈ। ਹੁਣ ਲਫ਼ਜ਼ੀ ਤੌਰ ਤੇ ਅਸੀਂ ਉਹਨੂੰ ਕੀ ਕਹੀਏ? ਉਹ ਚਰਚ ਉਹਦੇ ਉੱਤੇ ਬਣਾ ਕੇ ਬੈਠਿਆ, ਕਬਜ਼ਾ ਕਰਕੇ ਬੈਠਿਆ। ਮੈਂ ਇਹ ਕਹਿੰਦਾ ਉੱਥੇ ਚਰਚ ਬਣਿਆ ਹੋਵੇ, ਉੱਥੇ ਕੁਝ ਵੀ ਬਣਿਆ ਹੋਵੇ, ਸਾਨੂੰ ਉਸ ਚੀਜ਼ ਨਾਲ ਕੋਈ ਮਤਲਬ ਨਹੀਂ। ਸਾਡੀ ਜ਼ਮੀਨ ਜਿਹੜੀ ਹੈਗੀ ਆ ਇਸ ਕਿਸਾਨ ਦੀ ਖਾਲੀ ਕਰਾ ਕੇ ਸਾਨੂੰ ਸਪੁਰਦ ਕੀਤੀ ਜਾਵੇ। ਅੱਜ ਦਾ ਟਾਈਮ ਪ੍ਰਸ਼ਾਸਨ ਨੇ ਸਾਰੇ ਆਰਡਰ ਪਾਸ ਨੇ, ਇਹਨਾਂ ਕੋਲ ਸਾਰੇ ਆਰਡਰਾਂ ਦੀਆਂ ਕਾਪੀਆਂ ਹੈ। ਪ੍ਰਸ਼ਾਸਨ ਅੱਜ ਦਾ ਟਾਈਮ ਦਿੰਦਾ ਹੈ ਕਿ ਅੱਜ ਅਸੀਂ ਨਾਪ ਤੋਲ ਕਰਕੇ ਤੁਹਾਡੀ ਜ਼ਮੀਨ ਜਿਹੜੀ ਹੈ ਠੱਡੇ ਲਵਾ ਦਾਂਗੇ। ਪ੍ਰਸ਼ਾਸਨ ਅੱਜ ਫੇਰ ਗੋਲੀਆਂ ਤੇ ਉਤਰਿਆ ਹੋਇਆ। ਲਖਵੀਰ ਜੀ ਐਡਰੈਸ ਕਰਨਗੇ ਕੀ ਮਾਮਲਾ ਹੈਗਾ ਸਾਰਾ ਕੁਝ। ਅੱਜ ਅਸੀਂ ਸਾਰੀ ਜਥੇਬੰਦੀਆਂ ਆਈਆਂ ਨੇ, ਉਦਾਸੀ ਜੀ ਅੰਮ੍ਰਿਤਸਰ ਤੋਂ ਆਏ ਨੇ। ਅਸੀਂ ਇਸ ਲਈ ਆਏ ਹਾਂ ਕਿ ਲਖਵੀਰ ਦੇ ਨਾਲ ਪਿਛਲੀ ਵਾਰੀ ਜਿਹੜੀ ਕੁੱਟਮਾਰ ਹੋਈ ਆ ਜਾਂ ਹੋਰ ਕੁਝ ਹੋਇਆ ਉਹ ਨਾ ਹੋਵੇ। ਤੇ ਅੱਜ ਵੀ ਪ੍ਰਸ਼ਾਸਨ, ਐਸਐਚਓ ਸਾਹਿਬ ਕਹਿੰਦੇ ਜੀ ਸਾਡੇ ਕੋਲ ਕੋਈ ਅਪਡੇਟ ਨਹੀਂ ਹੈਗੀ। ਪ੍ਰਸ਼ਾਸਨ ਨੇ ਸਾਨੂੰ ਸਾਢੇ ਨੌ ਵਜੇ ਦਾ ਟਾਈਮ ਦਿੱਤਾ, ਦਸ ਵੱਜਣ ਵਾਲੇ ਆ, ਗਿਆਰਾਂ ਵੱਜਣ ਵਾਲੇ ਆ, ਪ੍ਰਸ਼ਾਸਨ ਵੱਲੋਂ ਕੋਈ ਅਪਡੇਟ ਨਹੀਂ ਹੈਗੀ।
ਗਿਆਰਾਂ ਗਿਆਰਾਂ।
ਅੱਜ ਮਤਲਬ ਪ੍ਰਸ਼ਾਸਨ ਫਿਰ ਗੋਲੀਆਂ ਤੇ ਉਤਰ ਆਇਆਗਾ। ਹੁਣ ਜੇ ਪ੍ਰਸ਼ਾਸਨ, ਦੇਖੋ ਕੋਰਟ ਵੱਲੋਂ ਆਰਡਰ ਨੇ, ਮਾਨਯੋਗ ਕੋਰਟ ਦੇ ਆਰਡਰ ਨੇ, ਜੇ ਕੋਰਟ ਦੇ ਆਰਡਰ ਆਪਣਾ ਪ੍ਰਸ਼ਾਸਨ ਨਹੀਂ ਪਰਸਿਊ ਕਰ ਸਕਦਾ, ਫਿਰ ਪ੍ਰਸ਼ਾਸਨ ਸਾਨੂੰ ਲਿਖਤ ਵਿੱਚ ਦੇ ਦੇ, ਅਸੀਂ ਜਥੇਬੰਦੀਆਂ ਬੁਲਾ ਲੈਂਦੇ ਹਾਂ। ਫਿਰ ਪ੍ਰਸ਼ਾਸਨ ਸਾਨੂੰ ਇਹ ਨਾ ਕਹੇ ਵੀ ਕੱਲ ਨੂੰ ਟਕਰਾਅ ਹੋ ਗਿਆ। ਅਸੀਂ ਨਹੀਂ ਚਾਹੁੰਦੇ, ਅਸੀਂ ਤਾਂ ਚਾਹੁੰਦੇ ਹਾਂ ਪ੍ਰਸ਼ਾਸਨ ਆਪਣੀ ਡਿਊਟੀ ਕਰੇ, ਪਰ ਪ੍ਰਸ਼ਾਸਨ ਆਪਣੀ ਡਿਊਟੀ ਤੋਂ ਭਗੌੜਾ, ਅਸੀਂ ਕਰੀਏ ਕੀ? ਕੱਲ ਮਹਿਰੋਂ ਨੇ ਜਿਹੜਾ ਉਹ ਮਹਿਰੋਂ ਵਾਲਾ ਮਾਮਲਾ ਹੁੰਦਾ, ਲੋਕੀ ਕਹਿੰਦੇ ਮਹਿਰੋਂ ਨੇ ਐ ਕਰਤਾ ਉਹ ਕਰਤਾ, ਮਹਿਰੋਂ ਪ੍ਰਸ਼ਾਸਨ ਦੇ ਕੋਲ ਬੇਨਤੀਆਂ ਕਰਦਾ ਰਿਹਾ। ਜੇ ਪਰ ਮੈਂ ਪੂਰਾ ਕਰ ਦਵਾਂ, ਮਹਿਰੋਂ ਪ੍ਰਸ਼ਾਸਨ ਦੇ ਕੋਲ ਬੇਨਤੀਆਂ ਕਰਦਾ ਰਿਹਾ, ਪੰਜ ਸਾਲ ਤੋਂ ਬੇਨਤੀਆਂ ਕਰਦਾ ਰਿਹਾ, ਉਹਨੇ ਮਰਦੇ ਨੇ ਅੱਕ ਚੱਬਿਆ ਕਿਉਂਕਿ ਪ੍ਰਸ਼ਾਸਨ ਆਪਣੀ ਡਿਊਟੀ ਦੇ ਪੂਰਾ ਨਹੀਂ ਸੀ। ਹੁਣ ਵੀ ਅਸੀਂ ਹੱਥ ਜੋੜ ਕੇ ਬਾਰ-ਬਾਰ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਚੱਲੇ, ਇਸ ਗਰੀਬ ਕਿਸਾਨ ਦੀ ਜ਼ਮੀਨ ਜਿਹੜੀ ਆ ਪਮਾਇਸ਼ ਕਰਕੇ ਖਾਲੀ ਕਰਾ ਕੇ ਦੇ ਦੇਵੇ, ਅਸੀਂ ਆਪਣੇ ਘਰਾਂ ਨੂੰ ਜਾਈਏ।